1 ਤਰੀਕ ਦਾ ਪ੍ਰੋਗਰਾਮ ਦਿੱਤਾ ਗਿਆ ਤਾਂ Punjab ਨਿਊਜ਼ ਦੇ ਪੱਤਰਕਾਰ, ਉਹਨਾਂ ਨੂੰ ਚੁੱਕਿਆ ਗਿਆ, ਬਾਲੀਆਂ ਥਾਣੇ ਦੇ ਵਿੱਚ ਸਾਰਾ ਦਿਨ ਰੱਖਿਆ ਗਿਆ। ਕੀ ਕਸੂਰ ਆ ਪੱਤਰਕਾਰਾਂ ਦਾ? ਕੀ ਉਹ ਤੁਹਾਡੀ ਆਵਾਜ਼ ਚੁੱਕਦੇ ਆ? ਜਗਮੀਤ ਸਿੰਘ ਖੱਪਿਆਣੀ ਸਾਡਾ ਪੱਤਰਕਾਰ ਆ, ਮੁਕਤਸਰ ਦੇ ਐਸਐਸਪੀ ਨੇ ਫੋਨ ਕਰਿਆ ਕਿ ਉੱਥੇ ਰਹਿ, ਆਪਦੇ ਘਰੇ ਰਹਿ, ਉਹਦੇ ਘਰੇ ਪੁਲਿਸ ਭੇਜਤੀ। ਰਾਮਪੁਰਾ ਫੂਲ ਦੇ ਵਿੱਚ ਦੋ ਪੱਤਰਕਾਰਾਂ ਨੂੰ ਚੁੱਕ ਕੇ ਗਿੱਲ ਕਲਾਂ ਥਾਣੇ ਦੇ ਵਿੱਚ ਲਿਜਾਇਆ ਗਿਆ। ਸੋ ਅੱਜ ਦਿਲ ਨਹੀਂ ਸੀ ਕਰਦਾ ਕਿ ਮੈਂ ਇੱਥੇ ਬੋਲਾਂ, ਪਰ ਮਜਬੂਰ ਹੋ ਕੇ ਬੋਲੇ ਆ, ਕਿਉਂਕਿ 2-3 ਘੰਟੇ ਅਸੀਂ ਵੀ ਥਾਣੇ ਦੇ ਵਿੱਚ ਡਿਟੇਨ ਕਰ ਲਏ ਗਏ ਸੀ, ਉੱਥੋਂ ਆਏ ਆ, ਇੱਥੋਂ ਤੱਕ ਪਹੁੰਚੇ ਆ ਤੁਹਾਡੇ ਵਿੱਚ, ਤਾਂ ਕਿ ਤੁਹਾਡੀ ਆਵਾਜ਼ ਆ ਜਿਹੜੀ ਉਹ ਲੋਕਾਂ ਤੱਕ ਪਹੁੰਚਦੀ ਕੀਤੀ ਜਾਵੇ। ਸੋ ਇੱਕ ਜੈਕਾਰਾ ਛੱਡਾਂਗਾ, ਉਹ ਜੈਕਾਰਾ ਗੁਰੂ ਮਹਾਰਾਜ ਨੂੰ ਸਮਰਪਿਤ ਹੋਊਗਾ ਤੇ ਉਹਦੇ ਚਰਨਾਂ ਦੇ ਵਿੱਚ ਹੋਊਗਾ। ਝੂਲਦੇ ਨਿਸ਼ਾਨ ਰਹਿਣ, ਲੱਗਦੇ ਦੀਵਾਰ ਰਹਿਣ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਇਹ ਜਿਹੜਾ ਇਕੱਠ ਅੱਜ ਇਕੱਠਾ ਹੋਇਆ, ਇਹ ਇਕੱਠ ਨਹੀਂ, ਸਮੁੰਦਰ ਆ, ਸਮੁੰਦਰ। ਇਹ ਜਦੋਂ ਵਗਦਾ ਹੈ ਨਾ, ਕਿੰਨੀਆਂ ਸਰਕਾਰਾਂ ਵਹਾ ਕੇ ਲੈ ਜਾਂਦਾ। ਸਾਨੂੰ ਰਾਤ ਚੁੱਕਿਆ ਗਿਆ ਕਰਨਾਲੋਂ, ਇਹ ਬਾਈ ਨੂੰ ਚੁੱਕਿਆ ਗਿਆ, ਸਾਨੂੰ ਫਿਰ ਅੰਬਾਲਿਓਂ ਚੁੱਕਿਆ ਗਿਆ, ਫਿਰ ਵੀ ਅਸੀਂ ਲੁਕਦੇ ਲੁਕਾਉਂਦੇ, ਬਚਦੇ ਬਚਾਉਂਦੇ ਇਸ ਇਕੱਠ ਦੇ ਵਿੱਚ ਆ ਕੇ ਸ਼ਾਮਲ ਹੋਏ ਆ ਤੁਹਾਡੇ ਨਾਲ। ਤੇ ਮੈਂ ਬਾਈ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਸਾਰਿਆਂ ਦਾ ਕਿ ਬਾਈ ਭਾਨਾ ਸਿੱਧੂ ਕਰਕੇ ਅੱਜ ਤੁਸੀਂ ਖੜੇ ਹੋਏ ਹੋ। ਉਹ ਹੱਕ ਦੀ ਆਵਾਜ਼ ਜਿਹੜੀ ਤੁਹਾਡੀ ਸੈਂਟਰ ਦੀ ਸਰਕਾਰ ਤੀਕਰ ਜਾਣੀ ਚਾਹੀਦੀ ਹੈ। ਜੇ ਅਸੀਂ ਕਰਨਾਲੋਂ ਚੱਲ ਕੇ ਆ ਸਕਦੇ ਆ, ਮੈਂ ਰਾਜਸਥਾਨ ਦੀ ਸੰਗਤ ਨੂੰ ਕਹਿਣਾ ਚਾਹੂੰਗਾ, ਯੂਪੀ ਦੀ ਸੰਗਤ ਨੂੰ ਕਹਿਣਾ ਚਾਹੂੰਗਾ ਕਿ ਇਹ ਜਿਹੜਾ ਇਕੱਠ ਹੈ, ਇਸ ਇਕੱਠ ਨੂੰ ਹੋਰ ਵੱਡਾ ਕੀਤਾ ਜਾਵੇ, ਬਾਈ ਲੱਖੇ ਸਿਧਾਣੇ ਨੂੰ ਹੋਰ ਨਾਲ ਮਜ਼ਬੂਤ ਕੀਤਾ ਜਾਵੇ, ਭਾਈ ਭਾਨੇ ਸਿੱਧੂ ਨੂੰ ਛੇਤੀ ਤੋਂ ਛੇਤੀ ਰਿਹਾਅ ਕੀਤਾ ਜਾਵੇ। ਇੱਕ ਵਾਰੀ ਫਿਰ ਆਪਾਂ ਜੈਕਾਰਾ ਲਾਵਾਂਗੇ, ਬੋਲੇ ਸੋ ਨਿਹਾਲ।
Punjab ਤੇ ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ ਵੱਧਦੇ ਜਾਣੇ। ਸੋ ਵੀਰੋ ਬਹਿ ਜਾਓ। ਤੁਹਾਡੇ ਨਾਲ ਹੁਣ ਬੀਕੇਯੂ ਏਕਤਾ ਆਜ਼ਾਦ ਦੇ ਜ਼ਿਲ੍ਹਾ ਆਗੂ ਸੰਤ ਰਾਮ ਸਿੰਘ ਛਾਜਲੀ, ਉਹ ਸੰਬੋਧਨ ਹੋਣਗੇ ਜੀ। ਉਹਨਾਂ ਤੋਂ ਬਾਅਦ ਗੁਰਜੰਟ ਸਿੰਘ ਜੀ।